ਅੱਜ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਜੀ ਦੇ ਬੋਲੇ ਹੋਏ ਝੂਠ ਨੂੰ ਲੈ ਕੇ ਮੈਂ ਤੁਹਾਡੇ ਸਾਹਮਣੇ ਰੋਗਰੂ ਹੋਇਆ ਹਾਂ ਜਾਖੜ ਸਾਹਿਬ ਆਸਤੇ ਤੇ ਹੀ ਕਹਿਣਾ ਚਾਹੁੰਦੇ ਆ ਕਿ ਤੂੰ ਇਧਰ ਉਧਰ ਕੀ ਬਾਤ ਨਾ ਕਰ ਇਹ ਬਤਾ ਕਿ ਝੂਠ ਕਿਉਂ ਬੋਲਾ ਪੰਜਾਬ ਦੀਆਂ ਪੰਜਾਬ ਦੇ ਇਤਿਹਾਸ ਨੂੰ ਰਿਪਰੈਜ਼ੈਂਟ ਕਰਦੀਆਂ ਪੰਜਾਬ ਦੀਆਂ ਜਿਹੜੀਆਂ ਚਾਕੀਆਂ ਵਪੰਜਾਬ ਦੇ ਜਿਹੜੇ ਭਾਰਤ ਦੀ ਭਾਜਪਾ ਸਰਕਾਰ ਨੇ ਜਿਸ ਤਰੀਕੇ ਨਾਲ 26 ਜਨਵਰੀ ਦੀ ਪਰੇਡ ਤੋਂ ਨਕਾਰਿਆ ਜਿਹੜੀ ਐਂਟੀ ਪੰਜਾਬ ਭਾਜਪਾ ਦਾ ਰੁਖ ਰਿਹਾ ਹੈ ਉਸਰ ਰੁਖ ਤੇ ਪੜਦੇ ਪਾਉਣ ਲਈ ਸੁਨੀਲ ਜਾਖੜ ਜੀ बार-बार ਜਿਹੜਾ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਝੂਠ ਬੋਲ ਰਹੇ ਹੁਣ ਜਦੋਂ ਮਿਨਿਸਟਰੀ ਆਫ ਡਿਫੈਂਸ ਭਾਰਤ ਸਰਕਾਰ ਨੇ ਕਲੈਰੀਫਾਈ ਕਰਤਾ ਕਿ ਪੰਜਾਬ ਦੀਆਂ ਜਿਹੜੀਆਂ ਝਾਕੀਆਂ ਦੇ ਕਨਸੈਪਟ ਭੇਜੇ ਸੀ ਸੈਂਟਰ ਸਰਕਾਰ ਨੂੰ ਉਹਦੇ ਚ ਕਿਤੇ ਵੀ ਨਾ ਸਾਡੇ ਨੈਸ਼ਨਲ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੀ ਫੋਟੋ ਸੀ ਨਾ ਹੀ ਪੰਜਾਬ ਦੇ ਮੁੱਖ ਮੰਤਰੀ ਮਾਨ ਸਾਹਿਬ ਦੀ ਫੋਟੋ ਸੀ ਫਿਰ ਇਸ ਗੱਲ ਦਾ ਜਿਹੜਾ ਜਿਹੜਾ ਝੂਠ ਬੋਲਿਆ ਜਾਖੜ ਸਾਹਿਬ ਨੇ ਲੋਕਾਂ ਪੰਜਾਬ ਦੇ ਲੋਕਾਂ ਨਾਲ ਉਹਦੇ ਲਈ ਹਜੇ ਤੱਕ ਵੀ ਉਹਨਾਂ ਨੇ ਨਾ ਤੇ ਮਾਫੀ ਮੰਗੀ ਹੈ ਨਾ ਕੋਈ ਸਬੂਤ ਦਿੱਤਾ ਹੈ ਔਰ ਕੱਲ ਵੀ ਇੱਕ ਪ੍ਰੈਸ ਕਾਨਫਰੰਸ 'ਚ ਉਹਨਾਂ ਨੇ ਫਿਰ ਕਿਹਾ ਹੈ ਨਹੀਂ ਜੀ ਮੈਂ ਆਪਣੀ ਗੱਲ ਤੇ ਖੜਾ ਹਾਂ ਤੇ ਮੈਂ ਜਾਖੜ ਸਾਹਿਬ ਨੂੰ ਕਹਿਣਾ ਚਾਹੁੰਦਾ ਜਾਖੜ ਸਾਹਿਬ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗੋ ਜਾਂ ਸਬੂਤ ਦਿਓ ਤੁਸੀਂ ਕਰਨਾ ਚਾਹੀਦਾ ਸੀ ਤੁਹਾਨੂੰ ਕਿ ਤੁਸੀਂ ਪੰਜਾਬ ਦੇ ਹੱਕ 'ਚ ਸਟੈਂਡ ਲੈਂਦੇ ਕਿ ਜਿਹੜੀ ਭਾਜਪਾ ਲਗਾਤਾਰ ਪੰਜਾਬ ਨਾਲ ਵਿਤਕਰਾ ਕਰ ਰਹੀ ਆ ਡਿਸਕ੍ਰਿਮੀਨੇਸ਼ਨ ਕਰ ਰਹੀ ਆ ਪੰਜਾਬ ਦੇ ਪੰਜਾਬੀਆਂ ਦਾ ਅਪਮਾਨ ਕਰ ਰਹੀ ਆ ਪੰਜਾਬ ਦੇ ਸ਼ਹੀਦਾਂ ਦਾ ਭਾਜਪਾ ਨੇ ਜਿਹੜਾ ਅਪਮਾਨ ਕੀਤਾ ਉਹਦੇ ਵਾਸਤੇ ਤੁਸੀਂ ਪ੍ਰਧਾਨ ਮੰਤਰੀ ਜੀ ਦੇ ਬਾਹਰ ਧਰਨਾ ਲਾਉਣ ਦੀ ਬਜਾਏ ਤੁਸੀਂ ਪੋਚੇ ਪਾਏ, ਪਰਦੇ ਪਾਏ, ਝੂਠ ਬੋਲਿਆ। ਹੁਣ ਜਦੋਂ ਤੁਹਾਡਾ ਝੂਠ ਫੜਿਆ ਗਿਆ ਤੇ ਉਸ ਤੋਂ ਬਾਵਜੂਦ ਤੁਸੀਂ ਇਹ ਗੱਲ ਨੂੰ ਨਾ ਤਾਂ ਤੁਸੀਂ ਮਾਫੀ ਮੰਗ ਰਹੇ ਹੋ, ਨਾ ਕੋਈ ਸਬੂਤ ਦੇ ਰਹੇ ਹੋ। ਅਸੀਂ ਫੇਰ ਅੱਜ মিডিਆ ਦੇ ਸਾਥੀਆਂ ਦੇ ਰਾਹੀਂ ਪੰਜਾਬ ਭਾਜਪਾ ਦੇ ਪ੍ਰਧਾਨ ਕਿਉਂਕਿ ਕੋਈ ਛੋਟਾ ਮੋਟਾ ਲੀਡਰ ਕਹਿ ਦਿੰਦਾ ਤੇ ਕੋਈ ਗੱਲ ਨਹੀਂ ਗੱਲ ਆਈ ਗਈ ਹੋ ਜਾਂਦੀ ਸੀ ਪੰਜਾਬ ਦੇ ਭਾਜਪਾ ਦੇ ਸਟੇਟ ਪ੍ਰੈਜ਼ੀਡੈਂਟ ਇੱਕ ਅਹਿਮ ਜ਼ਿੰਮੇਵਾਰੀ ਜਾਖੜ ਸਾਹਿਬ ਤੁਸੀਂ ਨਿਭਾ ਰਹੇ ਹੋ ਜਿੰਨਾ ਚਿਰ ਤੁਸੀਂ ਪੰਜਾਬ ਦੇ ਲੋਕਾਂ ਤੋਂ ਮਾਫੀ ਨਹੀਂ ਨਾ ਮੰਗ ਲੈਂਦੇ ਤੇ ਜਾਖੜ ਸਾਹਿਬ ਅਸੀਂ ਤੁਹਾਡਾ ਖਹਿੜਾ ਨਹੀਂ ਛੱਡਣਾ ਮਾਫੀ ਤੁਹਾਡੇ ਕੋਲ ਮੰਗਵਾ ਕੇ ਛੱਡਾਂਗੇ ਨਹੀਂ ਤੇ ਇਹ ਲਾਲੋ ਸਾਹਿਬ ਵੀ ਪਿੰਡ ਛੱਡੋ ਤੁਸੀਂ ਤੇ ਸ਼ਹਿਰਾਂ ਚ ਵੀ ਵੜਨ ਜੋਗੇ ਨਹੀਂ ਰਹਿਣਾ ਕਿਉਂਕਿ ਪੰਜਾਬੀਆਂ ਦਾ ਜਿਹੜਾ ਅਫਮਾਨ ਪੰਜਾਬ ਦੇ ਗਰਮ ਇਤਿਹਾਸ ਦਾ અપਮਾਨ ਸਾਡੇ ਸ਼ਹੀਦ ਸੂਰਵਿਰਾਂ ਦਾ અપਮਾਨ ਜਿਹੜਾ ਭਾਜਪਾ ਦੀ ਕੇਂਦਰ ਸਰਕਾਰ ਨੇ ਕੀਤਾ ਹੈ ਜਿਹੜਾ ਵਿਤਕਰਾ ਪੰਜਾਬ ਦੇ ਲੋਕਾਂ ਨਾਲ ਕੀਤਾ ਹੈ ਪੰਜਾਬ ਤੇ ਅਣਕੀ ਲੋਕ ਕਦੀ ਮਾਫ ਨਹੀਂ ਕਰਨਗੇ ਔਰ ਇਸ ਕਰਕੇ ਜਾਖੜ ਸਾਹਿਬ ਜੇ ਤੁਸੀਂ ਵਾਕਈ ਪੰਜਾਬੀ ਪੁੱਤ ਦਾ ਦਾਵਾ ਕਰਦੇ ਹੋ ਪੰਜਾਬੀਅਤ ਦਾ ਦਾਵਾ ਕਰਦੇ ਹੋ ਪੰਜਾਬੀ ਹੋਣ ਦਾ ਦਾਵਾ ਕਰਦੇ ਹੋ ਤੇ ਆਪਣੇ ਇਸ ਫਰੇਬਲੀ ਝੂਠਲੀ ਗਵਰਾਕ ਨੂੰ ਬਿਆਨ ਦੀ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗੋ ਔਰ ਇਹ ਲਗਾਤਾਰ ਆਮ ਆਦਮੀ ਪਾਰਟੀ ਪੰਜਾਬ ਦੀ ਤੁਹਾਡਾ ਖੇੜਾ ਨਹੀਂ ਛੱਡਣ ਵਾਲੀ ਜੇ ਤੁਸੀਂ ਸੋਚੋ ਕਿਉਂਕਿ ਤੁਸੀਂ ਬਹੁਤ ਜਿਹਨੂੰ ਕਹਿ ਸਕਦੇ ਆ ਇਹ ਤੁਸੀਂ ਵੱਡਾ ਅਪਰਾਧ ਕੀਤਾ ਹੈ ਤੁਸੀਂ ਇੱਕ ਹਿਸਟੋਰੀਕਲ ਡੇ ਤੇ ਪੰਜਾਬ ਨੂੰ ਜਿਸ ਤਰੀਕੇ ਨਾਲ ਅਣਗੌਲਿਆ ਗਿਆ ਤੁਸੀਂ ਉਸ ਨੂੰ ਡਿਫੈਂਡ ਕਰਨ ਲਈ ਪੰਜਾਬ ਦੇ ਲੋਕਾਂ ਦਾ ਆਡੀ ਦੀ ਸਰਕਾਰ ਨੂੰ ਵੀ ਬਦਨਾਮ ਕਰਨ ਦੀ ਸਮਰੱਥਾ ਹੈ ਤੇ ਤੁਹਾਡਾ ਹੀ ਖੜਾ ਮਤਲਬ ਹੈ। ਤੋਂ ਅੱਜ ਦਾ ਤੇ ਵਿਸ਼ਾ ਬਹੁਤ ਕੋਈ ਸੀ ਕਿਉਂਕਿ ਇਹ ਅਹਮ ਵਿਸ਼ਾ ਇਸ ਕਰਕੇ ਆ ਪੰਜਾਬ ਸਟੇਟ ਦੇ ਯੂਨਿਟ ਦੇ ਪ੍ਰਧਾਨ ਵੱਲੋਂ ਜਿਹੜਾ ਝੂਠ ਬੋਲਿਆ ਗਿਆ ਜਿਹਨੂੰ ਕੰਟਰੋਡਿਕਟ ਪੀਐਸਡੀ ਸਰਕਾਰ ਨੇ ਕੀਤਾ ਕਲੈਰੀਫਾਈ ਦੇਸ਼ ਦੀ ਸਰਕਾਰ ਨੇ ਕੀਤਾ ਜਿਹੜੀ ਇਹਨਾਂ ਦੀ ਪਾਰਟੀ ਸਰਕਾਰ ਇਸ ਕਰਕੇ ਐਮ ਹੋ ਜਾਂਦਾ ਕਿਉਂਕਿ ਪੰਜਾਬੀਆਂ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਭਾਜਪਾ ਨੇ ਕੀਤੀ ਆ ਇਸ ਕਰਕੇ ਖੜਾ ਹੱਥ ਛੱਡਣ ਵਾਲੇ ਨਹੀਂ ਆ। ਤੁਹਾਡਾ ਇਸ ਵਿਸ਼ੇ ਤੇ ਕੋਈ ਸਵਾਲ ਹੋਵੇ ਤੇ ਕਰ ਸਕਦੇ। ਦੇਖੋ ਗਵਰਨਰ ਸਾਹਿਬ ਦਾ ਜਿਹੜਾ ਕੰਡਕਟ ਹੈ ਉਹ ਬਹੁਤ ਹੀ ਮਤਲਬ ਜਿਹਨੂੰ ਕਹਿ ਸਕਦੇ ਹਾਂ ਇਸ ਕਰਕੇ ਸ਼ੱਕ ਦੇ ਘੇਰੇ ਚੋਂਦਾ ਹੈ ਕਿਸੇ ਵੀ ਬੰਦੇ ਕੋ ਕਾਨੂੰਨੀ ਤੌਰ ਤੇ ਘੱਟੋ-ਘੱਟ ਹਾਇਰ ਕੋਰਟ ਚ 30 ਦਿਨ ਦੇ ਟਾਈਮ ਹੁੰਦਾ ਅਪੀਲ ਕਰਨ ਦੇ। ਅਮਨ ਰੋੜਾ ਜੀ ਵਾਲੇ ਮਾਮਲੇ ਚ ਵੀ ਜੇ 30 ਦਿਨ ਨਹੀਂ ਹੋਏ ਤੇ ਗਵਰਨਰ ਸਾਹਿਬ ਨੂੰ ਪਤਾ ਨਹੀਂ ਕਿਹੜੀ ਕਾਲੀ ਆ ਕੀ ਜਲਦਬਾਜੀ ਆ। ਇੱਕ ਪਾਸੇ ਤੇ ਪੰਜਾਬ ਦੇ ਲੋਕਾਂ ਵਾਸਤੇ ਪਾਸ ਕੀਤੇ ਗਏ ਵਿਧਾਨ ਸਭਾ ਦੇ ਬਿੱਲ ਤੇ ਗਵਰਨਰ ਸਾਹਿਬ ਕਈ ਕਈ ਮਹੀਨੇ ਦਬ ਕੇ ਬੈਠੇ ਰਹਿੰਦੇ ਆ ਜਾਂ ਪੰਜਾਬ ਦੇ ਅਹਿਮ ਬਿੱਲਾਂ ਨੂੰ ਗਵਰਨਰ ਸਾਹਿਬ ਪ੍ਰੈਜ਼ੀਡੈਂਟ ਕੋਲ ਭੇਜ ਦਿੰਦੇ ਆ ਤੇ ਦੂਜੇ ਪਾਸੇ ਸਾਡੇ ਇੱਕ ਮੰਤਰੀ ਨੂੰ ਲੈ ਕੇ ਇੰਨੇ ਕਾਲੀ ਚ ਐ ਇੰਨੇ ਮਤਲਬ ਜਲਦਬਾਜੀ ਚ ਐ ਕਿ ਉਹਨਾਂ ਨੂੰ ਹਜੇ ਪੂਰਾ ਕਾਨੂੰਨੀ ਅਧਿਕਾਰ ਹੈ ਅਪੀਲ ਕਰਨ ਦਾ ਲੀਗਲ رائے ਲੈਣ ਦਾ ਹਰੇਕ ਤਰੀਕੇ ਨਾਲ ਆਪਣਾ ਪੱਖ ਰੱਖਣ ਦਾ ਔਰ ਸੰਵਿਧਾਨ ਨੇ ਦਿੱਤਾ ਉਹ ਹਜੇ ਉਹਨਾਂ ਨੇ ਉਸ ਐਕਸਰਸਾਈਜ਼ ਨੂੰ ਕਰਨਾ ਹੈ ਤੇ ਗਵਰਨਰ ਸਾਹਿਬ ਫਟਾਫਟ ਚਿੱਠੀ ਲਿਖ ਕੇ ਇਸ ਕਰਕੇ ਅਸੀਂ ਕਹਿੰਨੇ ਆ ਕਿ ਗਵਰਨਰ ਜਿਹੜੇ ਆ ਪੰਜਾਬ ਦੇ ਮਹਾਮਹੀਮ ਲਗਾਤਾਰ ਪੰਜਾਬ ਨਾਲ ਬੀਜੇਪੀ ਦਾ ਪੱਖ ਜ਼ਿਆਦਾ ਲੈਂਦੇ ਨਜ਼ਰ ਆ ਰਹੇ ਪੰਜਾਬੀਆਂ ਦਾ ਪੱਖ ਨਹੀਂ ਹੁੰਦੇ ਈਵਨ ਕਈ ਕਈ ਵਾਰ ਉਹਨਾਂ ਨੇ ਆਪਣੀ ਜਿਹੜੀ ਕਨਸਟੀਟਿਊਸ਼ਨਲ ਮਰਿਆਦਾ ਆ ਉਹਦਾ ਵੀ ਉਲੰਘਣ ਕੀਤਾ ਉਹਨੂੰ ਲੰਘਿਆ ਉਹਨਾਂ ਨੇ ਇਸ ਜਲਦਬਾਜੀ 'ਚ ਇਹ ਵੀ ਨਹੀਂ ਦੇਖਿਆ ਕਿ ਉਹਨਾਂ ਦੇ ਜਿਹੜੇ ਕਨਸਟੀਟਿਊਸ਼ਨਲ ਰਾਈਟ ਐ ਅਪੀਲ ਕਰਨ ਦੇ ਹੱਕ ਉਹ ਤੇ ਜਿੰਨਾਂ ਕੋ ਹੈਗੇ ਆ ਜਿੰਨਾ ਚਿਰ ਉਹ ਘੱਟੋ-ਘੱਟ ਤੇ ਸੰਵਿਧਾਨ 30 ਦਿਨ ਦਿੰਦਾ ਮੈਂ ਜਿ ਤਰ੍ਹਾਂ ਕਿਹਾ ਤੇ ਗਵਰਨਰ ਸਾਹਿਬ ਨੂੰ ਕੀ ਨਹੀਂ ਜਲਦਬਾਜੀ ਆ ਕਿ ਆਮ ਆਦਮੀ ਪਾਰਟੀ ਦੇ ਪ੍ਰਤੀ ਜਿਸ ਤਰੀਕੇ ਨਾਲ ਉਹਨਾਂ ਦਾ ਜਿਹੜਾ ਵਾਰ-ਵਾਰ ਦੁਹਰਾ ਤੇ ਜਿਹਨੂੰ ਕਹਿ ਸਕਦੇ ਹੋ ਬਦਲੇ ਦੀ ਭਾਵਨਾ ਵਾਲਾ ਵਰਤਾਰਾ ਹੁੰਦਾ ਹੈ ਗਵਰਨਰ ਸਾਹਿਬ ਤੁਹਾਡੇ ਅਹੁਦੇ ਨੂੰ ਤੁਹਾਡੀ ਪੋਜੀਸ਼ਨ ਨੂੰ ਗਰਮਾ ਨੂੰ ਇਹ ਸ਼ੋਭਾ ਨਹੀਂ ਦਿੰਦਾ ਸੋ ਗਵਰਨਰ ਸਾਹਿਬ ਨੂੰ ਘੱਟੋ ਘੱਟ ਆਪਣੇ ਲੀਗਲ ਐਡਵਾਈਜ਼ਰਾਂ ਤੋਂ ਸਾਰੀ ਸਲਾਹ ਲੈ ਕੇ ਹੀ ਕੋਈ ਗੱਲ ਕਰਨੀ ਚਾਹੀਦੀ ਹੈ। ਸਾਡਾ ਬਟ ਹਨਰ ਹੈ ਜਿਹੜਾ 26 ਜਨਵਰੀ ਨੂੰ ਉਹਨਾਂ ਦਾ ਸਾਹਮਣੇ ਝੰਡਾ ਫੈਰਾ ਜਾਂਦਾ ਹੈ। ਉਸ ਤੋਂ ਵੀ ਸਵਾਲ ਚੁੱਕ ਸਕਦੇ ਕਿ ਉਹ ਵੀ ਜਿਹੜਾ ਹੈ ਉਹਨੂੰ ਡਾਊਟ ਨਹੀਂ ਕਰਨਾ ਚਾਹੀਦਾ। ਅਗਰ ਲੇਕ ਸਾਥ ਮੈਂਸ਼ਨ ਦੇਖੋ ਉਹ ਮੈਂ ਤਾਂ ਉਹ ਤੇ ਸਵਾਲ ਤਾਂ ਖੜਾ ਹੋਊਗਾ ਕਿ ਲੀਗਲੀ ਉਹਨਾਂ ਨੂੰ ਕੋਈ ਉਹ ਉਹ ਉਹਦੇ ਚ ਇਨਵੈਲਿਡ ਹੋ ਜਾਂਦੇ ਆ। ਇਹ ਇਲੈਗਲ ਹੋ ਜਾਂਦੇ ਲੈਜੀਟੀਮੇਟ ਹੋ ਜਾਂਦੇ ਆ ਹਜੇ ਤੇ ਉਹਨਾਂ ਕੋਲ ਅਪੀਲ ਕਰਨ ਦੇ 30 ਦਿਨ ਉਹ ਵੀ ਪੂਰੇ ਨਹੀਂ ਹੋਏ ਤਾਂ ਹੀ ਕਿ ਅਸੀਂ ਕਹਿ ਰਹੇ ਆ ਕਿ ਗਵਰਨਰ ਸਾਹਿਬ ਨੂੰ ਇੰਨੀ ਕਾਲੀ ਆ ਕਿ ਪੰਜਾਬ ਸਰਕਾਰ ਦੇ ਪ੍ਰਤੀ ਤੇ ਇੰਨੀ ਜਲਦਬਾਜੀ ਲੈਂਦੇ ਕਿ ਕਾਨੂੰਨ ਦੀ ਉਲੰਘਣਾ ਵੀ ਕਰ ਦਿੰਦੇ ਆ ਤੇ ਦੂਜੇ ਪਾਸੇ ਸਾਡੇ ਬਿੱਲ ਜਿਹੜੇ ਵਿਧਾਨ ਸਭਾ ਪਾਸ ਕਰਦੀ ਕਈ ਕਈ ਮਹੀਨੇ ਪੈਂਡਿੰਗ ਰਹਿੰਦੇ ਆ ਜਾਂ ਪ੍ਰੈਜ਼ੀਡੈਂਟ ਨੂੰ ਭੇਜ ਦਿੰਦੇ ਆ ਸੋ ਇਹ ਗਵਰਨਰ ਸਾਹਿਬ ਦਾ ਪੂਰਾ ਦੋਹਰਾ ਤੇ ਡਬਲ ਸਟੈਂਡਰਡ ਵਾਲਾ ਮਾਪਦੰਡ ਹੈ ਉਹ ਸਾਹਮਣੇ ਆ ਰਿਹਾ ਨਹੀਂ ਡੈਫੀਨਿਟਲੀ ਦੇਖੋ ਮੈਨੂੰ ਲੱਗਦਾ ਹੈ ਵੀ ਬੜਾ ਸੰਜੀਦਾ ਗੰਭੀਰ ਵਿਸ਼ਾ ਹੈ ਔਰ ਅਸੀਂ ਇਹਦੇ ਤੇ ਕੋਈ ਵੀ ਜਲਦਬਾਜ਼ੀ ਚ ਗੱਲ ਨਹੀਂ ਕਰਨਾ ਚਾਹੁੰਦੇ ਲੇਕਿਨ ਆਉਣ ਵਾਲੇ ਸਮੇਂ ਚ ਪੰਜਾਬ ਸਰਕਾਰ ਡੈਫੀਨਿਟਲੀ ਇਸ ਇਸ਼ੂ ਨੂੰ ਟੇਕ ਅਪ ਵੀ ਕਰੂਗੀ ਇਨਵੈਸਟੀਗੇਟ ਵੀ ਕਰੂਗੀ ਔਰ ਜਿੱਥੇ-ਜਿੱਥੇ ਵੀ ਜਾਤੀਆਂ ਹੋਈਆਂ ਕਾਨੂੰਨ ਦੇ ਹਿਸਾਬ ਨਾਲ ਉਹਨਾਂ ਨੂੰ ਜਵਾਬਦੇਹੀ ਵੀ ਥਾਈ ਜਾਊਗੀ ਡੈਫੀਨਿਟਲੀ ਇਹ ਤੇ ਕਾਰਵਾਈ ਹੋਊਗੀ কি বলে ਆਪ ਸਰਕਾਰ ਗੁਰੂ ਸਾਹਿਬ ਦੀ ਬੇਅਦਬੀ ਦੇ ਕੇਸਾਂ ਨੂੰ ਲੈ ਕੇ ਬਾਬਲ ਕਲਾ ਕੋਟ ਪੂਰਾ ਗੋੜੀ ਕਾਂਡਰ ਨੂੰ ਲੈ ਕੇ ਬਹੁਤ ਗੰਭੀਰ ਔਰ ਸੰਜੀਦਾ ਹੈ ਔਰ ਅਸੀਂ ਅਕੋਰਡਿੰਗ ਟੂ ਲਾ ਉਹਨੂੰ ਇਨਵੈਸਟੀਗੇਟ ਵੀ ਕਰ ਰਹੇ ਆਂ ਔਰ ਮਾਨਜੋਗ ਅਦਾਲਤਾਂ ਚ ਰੱਖ ਰਹੇ ਆਂ ਔਰ ਡੈਫੀਨਿਟਲੀ ਇਹ ਸਾਡੀ ਪੰਜਾਬ ਦੇ ਲੋਕਾਂ ਨਾਲ ਕਮਿਟਮੈਂਟ ਹੈ ਕਿ ਇਹ ਇਨਸਾਫ ਤੇਜ਼ ਦਮਗ ਦੇਊਗੀ ਸਰਕਾਰ ਔਰ ਡੈਫੀਨਿਟਲੀ ਪੰਜਾਬ ਦੇ ਲੋਕਾਂ ਨਾਲ ਕੀਤਾ ਵਾਦਾ ਪੂਰਾ ਕਰਾਂਗੇ ਇੰਨਾ ਹੀ ਮੈਂ ਇਸ ਵਿਸ਼ੇ ਤੇ ਕਹਿਣਾ ਚਾਹੁੰਦਾ بہت بہت ڈیفینےٹلی سکار نے نوٹس لیا انسٹیگیشن مار کی اور آنے والے سمے بہتر ٹیکنالوجی ورتی جاوے اور دی سکیورٹی ہو پکتہ کیتی جاوے اور ਕੁਝ ਘਟਨਾਵਾਂ ਨਾ ਹੁਣ ਪਹਿਲਾਂ ਤੇ ਸਾਰੀ ਘਟਨਾ ਦੀ ਕੀ ਕਾਰਨ ਰਹਿ ਆ ਉਹਦੀ ਇਨਵੈਸਟੀਗੇਸ਼ਨ ਹੋ ਰਹੀ ਆ ਔਰ ਜੋ ਜੋ ਲੋਕਾਂ ਦੀ ਇੱਥੇ ਜਵਾਬਦੇਹੀ ਫਿਕਸ ਹੋਊਗੀ ਜਾਂ ਜਿਨ੍ਹਾਂ ਦੀ ਲਾਪਰਵਾਹੀ ਸਾਹਮਣੇ ਆਊਗੀ ਉਹਨਾਂ ਦੇ ਸਖ਼ਤਲਾਬ ਵੀ ਕਾਰਵਾਈ ਕਰਾਂਗੇ ਔਰ ਭਵਿੱਖ ਵਾਸਤੇ ਵੀ ਅਸੀਂ ਪੁਖਤਾ ਟੈਕਨੋਲੋਜੀ ਦਾ ਇਸਤੇਮਾਲ ਕਰਕੇ ਅਸੀਂ ਕਿਉਂਕਿ ਮਾਨ ਸਾਹਿਬ ਦੀ ਸਰਕਾਰ ਦਾ ਇਹ ਬੜਾ ਸਪਸ਼ਟ ਮੰਨਣਾ ਹੈ ਕਿ ਜਿਹੜਾ ਇਹ ਗੁੰਡਾ ਤੰਤਰ ਪਿਛਲੇ ਸਰਕਾਰਾਂ ਨੇ ਫਲਾਇਆ ਗੁਮਰਾਹ ਕਰਕੇ ਨੌਜਵਾਨਾਂ ਨੂੰ ਇਹਨਾਂ ਨੂੰ ਸਿਰੇ ਤੋਂ ਅਸੀਂ ਖਤਮ ਕਰਨਾ ਔਰ ਲਗਾਤਾਰ ਉੱਤੇ ਲੱਗ ਕੇ ਬਾਧ ਰਹੇ ਮੈਂ ਇਹਦੇ 'ਚ ਇਹਦੇ 'ਚ ਮੈਂ ਲੱਗ ਕੁਝ ਬਲੈਕਸ਼ੀਪ ਹੈਗੀਆਂ ਮੈਂ ਤੁਹਾਨੂੰ ਦੱਸਤਾ ਹਾਂ ਇਹ ਦੇਖਿਆ ਹੋਣਾ ਜਦੋਂ ਕਪੂਰਥਲੇ ਵਾਲਾ ਵੀ ਜੇਲ੍ਹ ਵਾਲਾ ਇਨਸੀਡੈਂਟ ਸਾਹਮਣੇ ਆਇਆ ਸੀ ਉਦੋਂ ਵੀ ਕੁਝ ਅਫਸਰ ਸਹਿਬਾਨਾਂ ਦੀ ਜਿਹੜੀ ਲਾਪਰਵਾਹੀ ਸਾਹਮਣੇ ਆਈ ਸੀ ਸਰਕਾਰ ਨੇ ਵੀ ਜੱਟ ਰਿਐਕਸ਼ਨ ਲਿਆ ਸੀ ਸੋ ਕਈ ਬਲੈਕਸ਼ੀਪ ਸਿਸਟਮ 'ਚ ਹੈਗੇ ਆ ਉਹਨਾਂ ਦੀ ਆਇਡੈਂਟੀਫਿਕੇਸ਼ਨ ਹੋ ਰਹੀ ਆ ਉਹਨਾਂ ਦੇ ਸਰ ਖਿਲਾਫ ਕਾਰਵਾਈ ਵੀ ਕਰ ਰਹੇ ਆ ਤਾਂ ਮੈਨੂੰ ਲੱਗਦਾ ਹਉਣ ਵਾਲੇ ਟਾਈਮ 'ਚ ਸਾਰੀਆਂ ਚੀਜ਼ਾਂ ਦਰੁਸਤ ਵੀ ਹੋਣਗੀਆਂ ਔਰ ਸਭ ਤੋਂ ਜ਼ਰੂਰੀ ਮਾਨ ਸਾਹਿਬ ਦੀ ਸਰਕਾਰੇ ਕਰ ਰਹੀ ਜਿਹੜੀ ਕਮੀ ਜਿੱਥੇ ਮਿਲ ਰਹੀ ਉਹਨੂੰ ਪੜਦੇ ਨਹੀਂ ਪਾਇਆ ਜਾ ਰਿਹਾ ਤੇ ਖਿਲਾਫ ਕਾਨੂੰਨ ਦੀ ਤੌਰ ਤੇ ਸਖਤ ਕਾਰਵਾਈ ਅਸੀਂ ਕਰ ਰਹੇ ਹਾਂ। ਮੋਡੀਫਾਈਡ ਕੀਤਾ ਨਾ ਮੋਡੀਫਾਈਡ ਹਸਤੀ ਹੋਈ ਦੇਰਸ ਪਾਇਆ ਜਾ ਰਹੇ ਨੇ। ਜੇਲਾ ਦੇ ਸਸਤੀ ਕੰਮ ਕਰ ਉਹਦਾ ਜਿਹੜਾ ਬਜਟ ਹੈ ਇਸ ਬਜਟ ਨੂੰ ਲੈ ਕੇ ਬਹੁਤ ਸਵਾਲ ਉੱਠੇ ਬਜਟ ਬਹੁਤ ਜ਼ਿਆਦਾ ਹੈ ਸਰਕਾਰ ਕੋਲ ਨਹੀਂ ਦੇਖੋ ਕੋਈ ਬਜਟ ਦੀ ਪ੍ਰੋਬਲਮ ਨਹੀਂ ਹੈ। ਸਰਕਾਰ ਦਾ ਇਹ ਬੜਾ ਸਪਸ਼ਟ ਮਨ ਹੈ ਪਹਿਲਾਂ ਵੀ ਮੈਂ ਤੁਹਾਨੂੰ ਇੱਕ ਵਾਰ ਗੱਲ ਕਹੀ ਸੀ ਵੀ ਅਸੀਂ ਤੇ ਇਵਨ ਇਹ ਇਸ ਟੀਜ ਤੇ ਵੀ ਕੰਮ ਕਰ ਰਹੇ ਹਾਂ ਕਿ ਜਿਹੜੇ ਹੀਨਸ ਕ੍ਰਾਈਮ 'ਚ ਇਨਵੋਲਵ ਲੋਕ ਆ ਉਹਨਾਂ ਲਈ ਇੱਕ ਅਲੱਗ ਤੋਂ ਜੇਲ ਬਣਾਈਏ ਹਾਈ ਸਕਿਉਰਿਟੀ ਜੇਲ ਜਿਸ ਤਰ੍ਹਾਂ ਬਠਿੰਡਾ ਉਸ ਤੋਂ ਵੀ ਲੰਬ ਤਾਂ ਕਿ ਉੱਥੇ ਨੇੜੇ ਤੇੜੇ ਵੀ ਕਿਸੇ ਤਰ੍ਹਾਂ ਦੀ ਟੈਕਨੋਲੋਜੀ ਕੋਈ ਇਸਤੇਮਾਲ ਨਾ ਕਰੇ ਸਰਕਾਰ ਉੱਤੇ ਵੀ ਕੰਮ ਕਰ ਲਈ ਸੋ ਤਮਾਮ ਤਰੀਕੇ ਨਾਲ ਅਸੀਂ ਉਪਰਾਲੇ ਕਰ ਰਹੇ ਆ ਸੋ ਮੈਨੂੰ ਲੱਗਦਾ ਥੋੜਾ ਬਹੁਤ ਸਮੇਂ ਤੇ ਲੱਗਦਾ ਹੈ ਹਰ ਚੀਜ਼ਾਂ ਨੂੰ ਦਰੁਸਤ ਕਰਨ ਚ ਹੁਣ ਇਹ ਟਾਈਮ 'ਚ ਇਹ ਚੀਜ਼ ਇਸ ਸਮੱਸਿਆ ਤੋਂ निजात ਮਿਲੂਗੀ ਡੈਫੀਨਿਟਲੀ ਬਹੁਤ ਪ੍ਰੈਸ਼ਸ ਗੱਲ ਗ੍ਰਾਸ ਥੂ ਤਾਨੂੰ ਪਹਿਲੇ ਹੀ ਕਿਹਾ ਵੀ ਉਸ ਮਾਮਲੇ ਤੇ ਸਰਕਾਰੀ ਵੀ ਇਹ ਲਈ ਇਨਕੁਆਇਰੀ ਮਾਰਕੀ ਤੇ ਸਾਰੇ ਪੱਖ ਜਦੋਂ ਬਾਹਰ ਆਣਗੇ ਉਸ ਤੋਂ ਬਾਅਦ ਹੀ ਉਰਤੇ ਕੋਈ ਕਨਕਲੂਡ ਕੀਤਾ ਜਾ ਸਕਦਾ ਹੈ ਲੇਕ ਡੈਫੀਨੇਟਲੀ ਲਾਪਰਵਾਹੀ ਹੋਈ ਹੈ ਕਾਰਵਾਈ ਵੀ ਹੋ ਉਹ ਬੜੀ ਹੈ ਇਹਨਾਂ ਦੇ ਸਾਹਮਣੇ ਬੁਲਾ ਦਿਆ ਵਕਤ ਤੇ ਹਰ ਇੱਕ ਥਾਂ ਤੇ ਕਾਰਵਾਈ ਹੋ ਰਹੀ ਹੈ ਉਹ ਤੇ ਹਰੇਕ ਥਾਵਾਂ ਤੋਂ ਕਾਰ ਹੀ ਰਹੇ ਅਸੀਂ ਤੇ ਜਿੱਥੇ-ਜਿੱਥੇ ਵੀ ਕੋਈ ਕੋਤਾਈ ਹੋ ਰਹੀ ਹੈ ਸਰਕਾਰ ਐਕਸ਼ਨ ਲੈ ਰਹੀ ਉਹ ਬਹੁਤ ਧੰਨਵਾਦ